ਤਾਰਸਾ ਕੀ ਕਹਿਣਾ ਚਾਹੁੰਦੇ ਗਿਆ ਤੁਸੀਂ ਪ੍ਰੈਸ ਕਾਨਫਰੰਸ ਕਰਾ ਰਿਹਾ ਹੈ। ਦੇਖੋ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਉਹ ਸਰਦਾਰ ਬਿਕਰਮਜੀਤ ਸਿੰਘ ਜੀਠਿਆਲੇ ਜਿਹੜਾ ਕੱਲ ਇੱਕ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਚੀਜ਼ ਵਾਇਰਲ ਹੋਈ ਹੈ ਕਿ ਸੋਧਾ ਲਾਉਣ ਬਾਰੇ। ਤਾਂ ਉਸ ਦੇ ਬਾਰੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ ਉਸ ਦੇ ਵਿੱਚ ਕੀ ਹੈ ਕਿ ਮੈਂ ਅੱਗੇ ਵੀ ਕਈ ਵਾਰ ਕਹਿੰਦਾ ਹਾਂ ਨਾ ਜਿਹੜੇ ਪੰਜਾਬ ਦੇ ਲੀਡਰ ਨੂੰ ਪੰਜਾਬ ਬਾਰੇ ਨਹੀਂ ਪਤਾ ਜਿੰਨੂੰ ਪੰਜਾਬੀ ਦੀ ਵਰਡਿੰਗ ਬਾਰੇ ਨਹੀਂ ਪਤਾ। ਲੋਕਾਂ ਦੀ ਲਾਈਫ ਨਾਲ ਖੇਡਣਾ ਇਹੋ ਜਿਹੇ ਲੀਡਰਾਂ ਨੇ ਤਾਂ ਬੜੀ ਸ਼ਰਮਨਾਕ ਗੱਲ ਹੈ ਹੁਣ ਸੋਧਾ ਲਾਉਣ ਦੀ ਡੈਫੀਨੇਸ਼ਨ ਕੀ ਹੈ ਰੈਕਟੀਫਾਈ ਕਰਨਾ ਸੋਧਾ ਲਾਉਣ ਦੀ ਡੈਫੀਨੇਸ਼ਨ ਇਹ ਹੈ ਕਿਸੇ ਨੂੰ ਸਹੀ ਕਰਨਾ ਗਲਤ ਕੰਮ ਨੂੰ ਸਹੀ ਕਰਨਾ ਨਾ ਕਿ ਕਿਸੇ ਨੂੰ ਕਤਲ ਤੇ ਨਾ ਉਹ ਥ੍ਰੈਟ ਸੋ ਇੱਕ ਬੜੀ ਬਚਕਾਣੀ ਹਰਕਤ ਕੀਤੀ ਹੈ ਜਿਹੜੀ ਕੱਲ ਕਿ 15 ਤੋਂ 20 ਕੇ 25 ਮੁੰਡੇ ਚਕਾ ਦਿੱਤੇ ਗਏ ਨੇ ਜਾਨੋ ਚ ਕਾਫੀ ਮੁੰਡੇ ਜਿਹੜੇ ਮੇਰੇ ਦੇ ਖੰਚ ਭੱਜੇ ਹੋਣਗੇ ਜਾਂ ਕਾਫੀ ਫੜੇ ਗਏ ਨੇ ਬਾਦ ਕਿਸਮਤੀ ਕੀ ਹੈ ਯੂਏਪੀ ਲਾਉਣਾ ਯੂਏਪੀ ਕੀ ਹੈ ਜਿਹਦੀ ਪ੍ਰੈਜ਼ੈਂਟ ਉਸ ਦੇ ਵਿੱਚ ਸੁਪਰੀਮ ਕੋਰਟ ਤੱਕਰ ਕੋਈ ਬੇਲ ਨਹੀਂ ਪਿਛਲੇ 2 2.5 ਸਾਲ ਤੋਂ ਬੰਦੇ ਅੰਮ੍ਰਿਤਸਰ ਜੇਲ੍ਹ ਚ ਬੈਠੇ ਹੋਏ ਨੇ ਜਿਹੜੀ ਚੀਜ਼ ਕੱਲੀ 57 ਵੀ ਨਹੀਂ ਬਣਦੀ ਜਿਸ ਦੇ ਵਿੱਚ ਇੱਕ ਬੜਾ ਕਲੀਅਰ ਹੈ ਕਿ ਇਹਦੇ ਵਿੱਚ ਜੇ ਇਹ ਸਮਝਦੇ ਤਾਂ ਥ੍ਰੈਟ ਸੀ ਉਹ ਥ੍ਰੈਟ ਵੀ ਨਹੀਂ ਬਣਦੀ 57 ਵੀ ਨਹੀਂ ਬਣਦੀ ਉਹਦੇ ਉੱਪਰ ਅਸੀਂ ਪੰਜਾਬ ਦੇ ਯੂਥ ਦੇ ਖਿਲਾਫ ਯੂਏਪੀ ਲਾ ਰਹੇ ਤੇ ਇੱਕ ਹੋਰ ਸ਼ਰਮਨਾਕ ਗੱਲ ਕੀ ਹੈ ਕਿ ਇਹਦੀ ਸਪੋਰਟ ਕੌਣ ਕਰ ਰਿਹਾ ਹੈ ਆਮ ਆਦਮੀ ਪਾਰਟੀ ਭਾਈ ਅਮਰਤਪਾਲ ਦੇ ਖਿਲਾਫ 13 April ਨੂੰ ਜੋ ਵਸਾਕੀ ਤੇ ਕਾਨਫਰੰਸ ਹੋਈ ਜਿਹੜੀ ਕਾਨਫਰੰਸ ਬੜੀ ਕਾਮਯਾਬ ਹੋਈ ਜਿਸ ਦੇ ਵਿੱਚ ਸਰਕਾਰ ਤੋਂ ਲੈ ਕੇ ਤੇ ਇਹਨਾਂ ਅਕਾਲੀਆਂ ਨੂੰ ਜਿਹੜੇ ਪਹਿਲਾਂ ਹੁੰਦੇ ਸੀ ਤਾਂ ਇਹਨਾਂ ਨੂੰ ਇੱਕ ਬੜੀ ਵੱਡੀ ਪ੍ਰੋਬਲਮ ਲੱਗੀ ਤਾਂ ਇਹਨਾਂ ਨੇ ਇੱਕ ਆਪ ਦੀ ਇੱਕ ਮਨ ਘੜਤ ਗੱਲ ਬਣਾਈ ਆਪ ਦੇ ਬੰਦੇ ਬਿਠਾਏ ਤਾਂ ਉਸ ਦੇ ਵਿੱਚ ਕੀ ਹੈ ਕੱਲ ਪਰਚਾ ਦਰਜ ਕਰਾਤਾ ਹੁਣ ਦੇਖੋ ਬਾਈਬਲ ਕਲਾਂ ਦੇ ਅੰਦਰ ਦੋ ਬੰਦੇ ਮਾਰ ਦਿੱਤੇ ਜਾਂਦੇ ਨੇ ਜਿੰਦੇ ਸੁਖਬੀਰ ਸਿੰਘ ਬਾਦਲ ਦਾ ਚਲਾਨ ਪੇਚ ਨਹੀਂ ਹੁੰਦਾ ਪਰ ਜਿਹੜੇ ਵਿੱਚ ਕੋਈ ਗੁਨਾਹ ਹੀ ਨਹੀਂ ਜਿੱਥੇ ਕੋਈ ਅਫੈਂਸ ਮੇਡ ਆਉਟ ਹੀ ਨਹੀਂ ਹੁੰਦਾ ਉਹ ਚ ਯੂਪੀ ਲਾ ਦਿੱਤੀ ਜਾਂਦੀ ਹੈ ਕਾਰਨ ਕੀ ਹੈ ਪੰਜਾਬ ਚ ਕੋਈ ਵੀ ਗੱਲ ਹੋਵੇ ਤਾਂ ਉਹ ਜੱਕਦਮ ਜਿਹੜੀ ਹੈ ਭਾਈ ਅਮਰਤਪਾਲ ਨਾਲ ਜੋੜਨੀ ਅਸੀਂ ਅਸੀਂ ਤਾਂ ਉਸ ਬੰਦੇ ਨੂੰ ਡੀਫੈਂਡ ਕਰਨਾ ਹੈ ਉਹਦੀ ਰੈਲੀ ਕਾਮਯਾਬ ਨਹੀਂ ਹੋਈ ਉਹਦੇ ਲਈ ਐਨਐਸਏ ਵਧਾਈ ਹੈ ਸੋ ਹਰ ਫਰੰਟ ਦੇ ਉੱਪਰ ਜਾ ਕੇ ਮੈਂ ਕਹੂੰਗਾ ਅਕਾਲੀਆਂ ਦੀ ਜਿੰਨੀ ਐਸ ਵਕਤ ਸਪੋਰਟ ਹੋ ਰਹੀ ਹੈ ਇਹਦੀ ਜਿਹੜੀ ਸੀ ਇਹਦੀ ਪ੍ਰੋਬਲਮ ਸੀ ਵਿਕਰਮ ਜੀ ਇਸ ਨੂੰ ਮਜੂਰੀਟੀ ਨਾਲ ਸਿਕਿਉਰਿਟੀ ਉਹ ਸ਼ਾਇਦ ਉਹਦੀ ਪੂਰੀ ਹੋ ਗਈ ਹੋਵੇ ਬਾਕੀ ਉਹ ਐਂਟੀ ਭਾਈ ਅਮਰਤਪਾਲ ਇੰਨਾ ਜ਼ਿਆਦਾ ਬੋਲਣਾ ਉਹ ਤਾਂ ਬੰਦਾ ਯਾਰ 3 ਮਹੀਨੇ ਵੀ ਬਾਹਰ ਨਹੀਂ ਰਿਹਾ 4 ਮਹੀਨੇ ਉਹਦਾ ਜੇਲ ਚਲਾ ਗਿਆ ਜੇਲ ਅੰਦਰ ਬੈਠੇ ਤੇ ਤੁਸੀਂ ਜੋ ਕ੍ਰਾਈਮ ਬਾਹਰ ਹੋਇਆ ਸਾਰਾ ਉਸ ਤੇ ਪਾ ਰਹੇ ਸੋ ਇੱਕ ਬੜੀ ਸ਼ਰਮਣ ਵਾਲੀ ਗੱਲ ਹੈ ਮੈਂ ਤੁਹਾਨੂੰ ਇੱਕ ਮਾੜਾ ਜਿਹਾ ਇਨਸੀਡੈਂਟ ਪੁਰਾਣਾ ਵੀ ਦੱਸ ਦੇਣਾ 5-6 ਸਾਲ ਪਹਿਲਾਂ ਇੱਕ ਕਲਾਇੰਟ ਹੈ ਮੇਰੇ ਕੋਲ ਜਿਨੇ ਥ੍ਰੈਟ ਕੀਤਾ ਦਿਖਾਇਆ ਸੀ ਕਿ ਉਹਨੇ ਇੱਕ ਹਾਲਦਾਰ ਨੂੰ ਥ੍ਰੈਟ ਕੀਤਾ ਸੀ ਕਿ ਇਹਨੂੰ ਠੋਕਣ ਦਾ ਮੈਂ 21000 ਰੁਪਇਆ ਲਵਾਂਗਾ ਅਸੀਂ ਹਾਈ ਕੋਰਟ ਗਏ ਸੀ ਬਠਿੰਡਾ ਪੁਲਿਸ ਨੇ ਸੌਰੀ ਫੀਲ ਕੀਤੀ ਸੀ ਕਿ ਠੋਕਣ ਦੀ ਡੈਫੀਨੇਸ਼ਨ ਕੀ ਸੀ ਸੁਧਾਈ ਨਾਲ ਕੰਮ ਕਰਨਾ ਨਾ ਕਿ ਮਰਡਰ ਸੀ ਇਹੀ ਲਫ਼ਜ਼ ਹੋਣਾ ਸੋਧਣਾ ਸੋਧਣਾ ਕੋਈ ਥ੍ਰੈਟ ਨਹੀਂ ਕੋਈ ਉਹ 302 ਨਹੀਂ ਬਣਦੀ ਇਹਦਾ ਮਤ ਉਹਦਾ ਰੈਕਟੀਫਾਈ ਕਰਨਾ ਕਿਸੇ ਨੂੰ ਸਹੀ ਕਰਨਾ ਸੋ ਇਹ ਇੱਕ ਜਾਣ ਬੁੱਝ ਕੇ ਕੀਤਾ ਗਿਆ ਹੈ ਭਾਈ ਅਮਰਤਪਾਲ ਨੂੰ ਡੀਫੇਮ ਓਨ ਦੀ ਪਾਰਟੀ ਨੂੰ ਖਤਮ ਕਰ ਲਈ ਇਹ ਸਾਰੇ ਜਿੰਨੀ ਹੈ ਭਾਜਪਾ ਆਮ ਆਦਮੀ ਅਕਾਲੀ ਕਾਂਗਰਸੀ ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਨੇ ਭਾਈ ਅਮਰਤਪਾਲ ਦੇ ਖਿਲਾਫ ਸੋ ਮੇਰੀ ਇਨੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਇਹ ਸਾਡਾ ਸਾਥ ਦੇ ਤੇ ਜੇ ਪੰਜਾਬ ਦੇ ਲੋਕਾਂ ਦਾ ਸਾਥ ਹੈ ਤਾਂ ਮੈਨੂੰ ਲੱਗਦਾ ਕਈ ਇਹੋ ਜਿਹੇ ਬੰਦੇ ਲੀਡਰ ਹੋਣਗੇ ਤਾਂ ਕਈ ਜਾਣਗੇ ਸੋ ਜੋ ਬਿਕਰਮਜੀਤ ਸਿੰਘ ਮਜੀਠੀਆ ਨੇ ਕੱਲ ਗਿਆ ਹੈ ਐਨੇ ਬੰਦਿਆਂ ਦੇ ਪਰਚੇ ਦਰਜ ਹੋਏ ਨੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿਸੇ ਦੀ ਲਾਈਫ ਹੈ ਜਿਹੜੀ ਇਸ ਤਰ੍ਹਾਂ ਬਰਬਾਦ ਨਾ ਕਰੋ ਉਹਦੇ ਵਿੱਚ ਕੋਈ ਥ੍ਰੈਟ ਨਹੀਂ ਕੋਈ ਮਰਡਰ ਦੀ ਚੇਤਾਵਨੀ ਨਹੀਂ ਇੱਕ ਸੋਧਣ ਦੀ ਡੈਫੀਨੇਸ਼ਨ ਹੋਰ ਹੈ ਸੋ ਇਹ ਮੇਰੀ ਬੇਨਤੀ ਹੈ। ਪੱਟੀ ਲੱਗ ਕੇ ਸਰ ਜੀ ਹੁਣ ਤੇ ਦੂਸਰ ਫੇਰ ਨਹੀਂ ਉਹ ਸਾਲ ਸਾਲ ਟਪਾ ਕੇ ਲਾ ਰਹੇ ਨੇ ਜੀ ਐਦੋਂ ਵੱਡਾ ਕੀ ਹੋਊਗਾ ਕਿ ਇੱਕ ਬੰਦੇ ਨੂੰ ਪਬਲਿਕ ਖੁਸ਼ ਹੈ ਲੋਕ ਉਹਨੂੰ ਚੁਣਦੇ ਨੇ ਲੋਕ ਉਹਨੂੰ ਪੰਜਾਬ ਚ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਂਦੇ ਨੇ ਪਰ ਬਦਕਿਸਮਤੀ ਉਹਨਾਂ ਲੋਕਾਂ ਦੇ ਨਾਲੋਂ ਇਕੱਲੇ ਇਹ ਲੀਡਰ ਰੁਕ ਰਹੇ ਪੰਜਾਬ ਦੇ ਅੰਦਰ ਬਦਕਿਸਮਤੀ ਕੀ ਹੈ ਐਕਚੁਅਲੀ ਤਾਂ ਹਿੰਦੁਸਤਾਨ ਚ ਹੀ ਹੈ ਕਿ ਇੱਥੇ ਲੋਕਾਂ ਦੀ ਸੋਚ ਨਹੀਂ ਵੇਖੀ ਜਾਂਦੀ ਇੱਥੇ ਅਫਸਰਾਂ ਦੀ ਸੋਚ ਤੇ ਇਹਨਾਂ ਐਮਐਲਏ ਤੇ ਮਨਿਸਟਰਾਂ ਦੀ ਸੋਚ ਚੱਲਦੀ ਹੈ ਸੋ ਸਾਡੇ ਲਈ ਇੱਕ ਬੜੀ ਬੈਡ ਲੱਗਦੀ ਹੈ ਦੇ ਵੀ ਦਾ ਜਿਹੜਾ ਕਹਿੰਦੇ ਇੱਕ ਹੋਰ ਵੀ ਐਮਪੀ ਚੁਣਿਆ ਗਿਆ ਸੀ ਉਹਦੇ ਵੀ ਇਹੀ ਕੇਸ ਸੀਗੇ ਜੀ ਤੇ ਉਹ ਉਹਨੂੰ ਆਪਣਾ ਬਣਾ ਪਰ ਇੰਡੀਆ ਦੇ ਅੰਦਰ ਪਾਰਲੀਮੈਂਟ ਚ ਉਹ ਬੰਦੇ ਪਾਰਲੀਮੈਂਟ ਚ ਬੈਠੇ ਨੇ ਜਿਨ੍ਹਾਂ ਦੇ ਬਿਲਾਸਟ ਚ ਨਾ ਆਏ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਆ ਮੌਰ ਦਾ ਬਿਲਾਸਟ ਹੋਇਆ ਸਰਸੇ ਡੇਰੇ ਦਾ ਨਾਮ ਵਿੱਚ ਆਇਆ ਕੀ ਫਰਦਰ ਕਾਰਵਾਈ ਹੋਈ ਕੋਈ ਕਾਰਵਾਈ ਹੋਈ ਉਸ ਤੇ ਇਹ ਮਜੀਠੀਆਰੀ ਕੀ ਬੋਲੇ ਬੈਬਲ ਕਹਾਂਦੇ ਇਹ ਬੋਲੇ ਜੇ ਬੋਲਣਾ ਤੇ ਕਹਦਾ ਭਾਈ ਅਮਰਤਪਾਲ ਤੇ ਬੋਲਣਾ ਹੈ ਕਿਉਂਕਿ ਉਹਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਅਸੀਂ ਮਾਰਨਾ ਚਾਹੁੰਦੇ ਆਂ ਅਸੀਂ ਉਹ ਸਿਆਸੀ ਬੰਦੇ ਪੰਜਾਬ ਚ ਬੋਲ ਰਹੇ ਨੇ ਜਿਹੜੇ ਹਾਰੇ ਹੋਏ ਮਿਨਿਸਟਰ ਪੰਜਾਬ ਚ ਬਣੇ ਨੇ ਜਿਨ੍ਹਾਂ ਨੂੰ ਲੋਕ ਪਸੰਦ ਨਹੀਂ ਕਰਦੇ ਉਹ ਸਾਡੇ ਤੇ ਆਪਦੀ ਡਾਇਰੈਕਸ਼ਨ ਦੇ ਰਹੇ ਨੇ ਸਾਨੂੰ ਡਿਕਟੇਟ ਕਰ ਰਹੇ ਨੇ ਬੜੀ ਵੱਡੀ ਕਿਸਮਤੀ ਹੈ ਇਹ ਅਨਪੜਿਆਂ ਦੀ ਲੀਡਰਾਂ ਦੀ ਇੱਕ ਮੈਂ ਕਹੂੰਗਾ ਫੌਜ ਤਿਆਰ ਹੈ ਪੰਜਾਬ ਦੇ ਅੰਦਰ ਇਹ बार-बार ਇਹ ਜੋ ਉਹਨੀਆਂ ਦੇ ਹੱਥ ਹੈ ਜੀ ਉਥੋਂ ਅਰੈਸਟ ਪਾ ਕੇ 2 ਮਿੰਟ ਚ ਫੇਰ ਅੰਦਰ ਕਰ ਦੇਣਾ ਸੋ ਚਲੋ ਸਾਨੂੰ ਲੋਕਾਂ ਦਾ ਸਾਥ ਚਾਹੀਦਾ ਮੈਂ ਕਹਿੰਦਾ ਲੋਕਾਂ ਦਾ ਸਾਥ ਮਿਲੇ ਤੇ ਸਾਡੀ ਪਾਰਟੀ ਦਾ ਕੋਈ ਵਾਇਲੈਂਸ ਨਾਲ ਕੋਈ ਗਲਤ ਕੰਮ ਨਾਲ ਸਾਡਾ ਕੋਈ ਲਿੰਕ ਨਹੀਂ ਪਰ ਧੱਕੇ ਨਾਲ ਲੋਕਾਂ ਨੂੰ ਪਸਾਉਣਾ ਇਹ ਉਹ ਘਾਲੀ ਨੇ ਇਹ ਉਸ ਟਾਈਪ ਦੇ ਲੀਡਰ ਨੇ ਜਿਨ੍ਹਾਂ ਨੂੰ ਸਿਰਫ ਨੌਕਰਾਂ ਨੇ ਪਾ ਲਿਆ ਇਹਨਾਂ ਨੂੰ ਪੰਜਾਬ ਦੇ ਉਹਨਾਂ ਰਾਵਾਂ ਦਾ ਉਹਨਾਂ ਪਿੰਡਾਂ ਦਾ ਉਹਨਾਂ ਦੀ ਸੂਚ ਦਾ ਨਹੀਂ ਪਤਾ ਹੈ ਨਾ ਇਹਨਾਂ ਨੂੰ ਪਤਾ ਨਹੀਂ ਕਿ ਯੂਪੀ ਕੀ ਹੁੰਦਾ ਜਿਹੜੇ ਬੰਦੇ ਕ੍ਰਿਮੀਨਲ ਨੇ ਜਿਹੜੇ ਬੰਦੇ ਕ੍ਰਿਮੀਨਲ ਨੇ ਜਿਨ੍ਹਾਂ ਤੇ ਪਰਚੇ ਦਰਜ ਨੇ ਜਿਹੜੇ ਬੰਦੇ ਹਾਰੇ ਨੇ ਪੰਜਾਬ ਦੇ ਅੰਦਰ ਉਹ ਪੰਜਾਬ ਨੂੰ ਚਲਾ ਰਹੇ ਨੇ ਉਹ ਅਫੀਸਰ ਉਹਨਾਂ ਦੀਆਂ ਪ੍ਰोसीਡਿੰਗ ਜੋ ਬੋਲਦੇ ਨੇ ਉਹਨਾਂ ਨੂੰ ਅਫੀਸਰ ਅਡਾਪਟ ਕਰ ਰਹੇ ਨੇ ਇਹਦਾ ਮਤਲਬ ਕੀ ਹੋਇਆ ਕਿ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਹੱਥ 'ਚ ਖੇਡਣ ਲੱਗ ਗਈ ਹੈ ਇਹਨਾਂ ਸ਼ਾਇਦ ਇਹਨਾਂ ਦਾ ਸਟੇਟਸ ਪਹਿਲਾਂ ਨਾ ਹੋਵੇ ਜਿਨ੍ਹਾਂ ਇਸ ਵਕਤ ਇਹਨਾਂ ਲੀਡਰਾਂ ਦਾ ਸਟੇਟਸ ਪੰਜਾਬ ਦੇ ਅੰਦਰ ਹੋ ਚੁੱਕਾ ਹੈ